ਜੈ ਹਿੰਦ ਦੋਸਤੋ, ਮੈਂ ਹਾਂ ਤੁਹਾਡਾ ਆਪਣਾ Sunil Kumar Gund, ਇੱਕ ਵਾਰ ਫੇਰ ਹਾਜ਼ਰ ਹਾਂ ਆਪ ਜੀ ਦੀ ਸੇਵਾ ਵਿੱਚ ਲੈ ਕੇ ਇੱਕ ਖਬਰ ਦੀ ਪੜਚੋਲ। ਦੋਸਤੋ, ਵੱਡੀ ਖਬਰ ਇਹ ਆ ਰਹੀ ਹੈ ਕਿ America ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਇੱਕ ਵਾਰ ਫੇਰ ਐਲਾਨ ਕੀਤਾ ਹੈ ਕਿ India ਤੋਂ ਆਯਾਤ ਹੋਣ ਵਾਲੀਆਂ ਵਸਤਾਂ 'ਤੇ 25% Tariff ਲਾਇਆ ਜਾਏਗਾ, ਯਾਨੀ ਕਿ ਆਮ ਭਾਸ਼ਾ 'ਚ ਕਹੀਏ 25% ਟੈਕਸ ਲਾਇਆ ਜਾਏਗਾ, ਇੰਪੋਰਟ ਟੈਕਸ। ਇਸ ਤਰੀਕੇ ਨਾਲ ਭਾਰਤ ਦੀਆਂ ਜੋ America ਪਹੁੰਚਣ ਵਾਲੀਆਂ ਚੀਜ਼ਾਂ ਨੇ, ਉਹ 25% ਯਾਨੀ ਕਿ 25% ਮਹਿੰਗੀਆਂ ਹੋ ਜਾਣਗੀਆਂ। ਟੈਕਸ ਗਾਹਕ ਤੋਂ ਲੈ ਕੇ ਹੀ ਦੇਣਾ ਹੁੰਦਾ ਹੈ, ਸੋ ਭਾਰਤ ਨੂੰ ਆਪਣੀਆਂ ਵਸਤਾਂ ਦੀਆਂ ਕੀਮਤਾਂ ਵਧਾਉਣੀਆਂ ਪੈਣਗੀਆਂ ਅਤੇ ਟੈਕਸ ਵੀ ਦੇਣਾ ਪਏਗਾ। ਇਸ ਨਾਲ ਵਸਤਾਂ ਮਹਿੰਗੀਆਂ ਹੋਣਗੀਆਂ ਅਤੇ ਉਹਨਾਂ ਦੀ ਵਿਕਰੀ ਘਟਣ ਦੇ ਆਸਾਰ ਨੇ। ਇਹ ਕਿਉਂ ਕੀਤਾ ਗਿਆ ਹੈ? ਕਿਉਂਕਿ ਭਾਰਤ America ਤੋਂ ਵੀ ਕੱਚਾ ਤੇਲ ਖਰੀਦਦਾ ਹੈ ਅਤੇ Russia, ਜੋ ਕਿ ਇਸ ਦਾ ਇੱਕ ਮਿੱਤਰ ਹੈ ਭਾਰਤ ਦਾ, ਉਸ ਤੋਂ ਵੀ ਕੱਚੇ ਤੇਲ ਦਾ ਆਯਾਤ ਕੀਤਾ ਜਾਂਦਾ ਹੈ। ਪਰ America ਦੇ ਢਿੱਡੀਂ ਪੀੜ ਪੈਂਦੀ ਹੈ, ਉਹ ਕਹਿੰਦਾ ਕਿ ਕੱਚਾ ਤੇਲ ਸਿਰਫ ਅਤੇ ਸਿਰਫ America ਤੋਂ ਹੀ ਖਰੀਦਿਆ ਜਾਵੇ। ਭਾਰਤ ਨੂੰ ਇੱਕ ਕਿਸਮ ਦਾ ਇਨਡਾਇਰੈਕਟਲੀ ਮਜਬੂਰ ਕਰਨ ਦੇ ਵਾਸਤੇ ਇਹ Tariff ਲਾਇਆ ਗਿਆ। ਇਸ ਤੋਂ ਇਲਾਵਾ ਅਣਮਿੱਥੀ ਇੱਕ ਪੈਨਲਟੀ ਦਾ ਵੀ ਐਲਾਨ ਕੀਤਾ ਗਿਆ ਕਿ ਪੈਨਲਟੀ ਵੀ ਲਾਈ ਜਾਏਗੀ। ਕੀ ਪੈਨਲਟੀ ਲਾਈ ਜਾਏਗੀ, ਕਿੰਨੀ ਲਾਈ ਜਾਏਗੀ, ਇਸ ਬਾਰੇ ਕੋਈ ਖੁਲਾਸਾ ਨਹੀਂ ਕੀਤਾ ਗਿਆ। ਪਰ ਇੱਕ ਗੱਲ ਹੋਰ ਵੀ ਹੈ ਕਿ ਡੋਨਲਡ ਟਰੰਪ ਜਿੰਨੀ ਛੇਤੀ ਕੋਈ ਫੈਸਲਾ ਸੁਣਾਉਂਦੇ ਨੇ, ਉਨੀ ਛੇਤੀ ਪਲਟੀ ਵੀ ਮਾਰ ਜਾਂਦੇ ਨੇ। ਦੇਖਣ ਵਾਲੀ ਗੱਲ ਇਹ ਹੋਏਗੀ ਕਿ ਉਹ ਅਗਲੀ ਪਲਟੀ ਕਿਵੇਂ ਅਤੇ ਕਦੋਂ ਮਾਰਦੇ ਨੇ।